ਬੋਲੀ ਦੀ ਗੱਲ ਵੀ ਆ ਤੇ ਦੂਜੀ ਗੱਲ ਮੈਂ ਹੋਰ ਕਰ ਦੇਣਾ ਚਾਹੁੰਦਾ ਆਪਣਾ ਥਲੀ, ਅਸੀਂ ਚੌਦਾਂ ਤਰੀਕ ਨੂੰ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ Punjab ਪੰਜਾਬੀਅਤ ਬਚਾਓ ਯਾਤਰਾ ਸ਼ੁਰੂ ਕਰ ਰਹੇ ਹਾਂ। Punjab ਦੇ ਹਰ ਪਿੰਡ 'ਚ ਜਾਣਾ, ਲੋਕਾਂ ਨਾਲ ਬੈਠ ਕੇ ਵਿਚਾਰਾਂ ਕਰਨੀਆਂ, ਸਿਰ ਜੋੜ ਕੇ ਸੰਵਾਦ ਰਚਾ ਕੇ ਲੋਕਾਂ ਨੂੰ ਪੁੱਛਣਾ ਵੀ ਦੱਸਣਾ ਵੀ ਹੈ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਕਿਵੇਂ ਕਰਨਾ, ਲੜਾਈ ਕਿਵੇਂ ਕਰਨੀ ਹੈ ਤੇ Punjab ਨੂੰ ਕਿੰਨਾ ਮਸਲਿਆਂ ਦੇ ਇਕੱਠੇ ਹੋਣ ਦੀ ਲੋੜ ਹੈ, ਕੀ ਸਮੱਸਿਆਵਾਂ ਨੇ, ਉਹਨਾਂ ਦਾ ਹੱਲ ਕੀ ਹੈ।
ਤੁਸੀਂ ਆਪ ਜਾਓਗੇ? ਕਿਉਂਕਿ ਤੇਰਾਂ ਨੂੰ ਤਾਂ ਦਿੱਲੀ ਜਾ ਰਹੇ ਜੀ ਫਿਰ।
ਨਹੀਂ, ਉਹ ਫਰਵਰੀ ਜਾਣਾ ਇਹਨਾਂ ਨੇ।
ਅੱਛਾ, ਜਨਵਰੀ ਤੋਂ ਹੀ ਕਰ ਰਹੇ ਤੁਸੀਂ।
ਅਸੀਂ ਆ ਚੌਦਾਂ ਜਨਵਰੀ ਮਾਘੀ ਵਾਲੇ ਦਿਨ ਤੋਂ ਸ਼ੁਰੂਆਤ ਦਮਦਮਾ ਸਾਹਿਬ ਤੱਕ, ਦਮਦਮਾ ਸਾਹਿਬ ਆਪਣੇ ਤਲਵੰਡੀ ਸਾਬੋ ਤੋਂ ਸ਼ੁਰੂ ਕਰਕੇ ਅਸੀਂ ਪੂਰੇ Punjab 'ਚ ਟਰੈਕਟਰਾਂ 'ਤੇ ਜਾਣਾ, ਜਿੱਥੇ ਰਾਤ ਪੈ ਗਈ ਰੁਕਿਆ ਕਰਾਂਗੇ। ਲੋਕਾਂ ਨੂੰ ਤੁਹਾਡੇ ਰਾਹੀਂ ਅਪੀਲ ਕਰਦੇ ਹਾਂ ਬਾਈ, ਵੱਧ ਤੋਂ ਵੱਧ ਸਾਥ ਦਿਓ, ਸਾਡੇ ਉੱਥੇ ਗੱਲਾਂ ਬਾਤਾਂ ਸਾਡੇ ਨਾਲ ਸਾਂਝੀਆਂ ਕਰੋ, ਸਾਨੂੰ ਸਵਾਲ ਪੁੱਛੋ ਵੀ, ਸਾਨੂੰ ਦੱਸੋ ਵੀ ਤੁਹਾਡੇ ਮਨ 'ਚ ਕੀ ਆ, ਤੁਸੀਂ ਚਾਹੁੰਦੇ ਕੀ ਆ। ਇਹ ਗੱਲ ਮੈਂ ਹੋਰ ਅਪੀਲ ਕਰਦਾ ਤੁਹਾਡੇ ਰਾਹੀਂ, ਦਾਰੂ ਛੱਡ ਦਈਏ ਯਾਰ, Punjab ਨੱਬੇ ਪਰਸੈਂਟ ਦਾਰੂ ਪੀਂਦਾ ਹੋਣਾ ਬਾਈ। ਅੱਜ ਇਹ ਮੇਰੇ ਗੱਲ ਤਾਂ ਚੇਤੇ ਆ ਰਹੀ ਹੈ, ਬਹੁਤ ਬੰਦੇ ਨਾ ਪਿਛਲੇ ਮਹੀਨੇ ਡੇਢ ਮਹੀਨੇ 'ਚ ਮੈਂ ਦੇਖ ਰਿਹਾ ਥਲੀ ਦਾਰੂ ਨਾਲ ਮਰ ਰਹੇ ਆ ਬੰਦੇ। ਹੱਥ ਨੇ ਲੋਕ ਨਾ ਜਿਹੜੇ ਮਰਜ਼ੀ ਘਰ ਦਾ ਕੁੰਡਾ ਖੜਕਾ ਲਈ, ਤੈਨੂੰ ਦਾਰੂ ਪੀਤੀ ਵਾਲਾ ਹੀ ਮਿਲਦਾ, ਕੋਈ ਮਿਲਦਾ ਸੋਫੀ। ਇਹਦਾ ਹੁਣ ਹੋਰ ਨੁਕਸਾਨ ਹੋਰ ਭੁਗਤਣਗੇ ਲੋਕ। ਹੁਣ ਠੰਡ ਆ, ਵਿਆਹਾਂ ਦਾ ਦੌਰ ਸ਼ੁਰੂ ਹੋ ਗਿਆ, ਦਾਰੂ ਪੀ ਲੈਂਦੇ ਆ ਵਿਆਹ 'ਚ, ਫਿਰ ਗੱਡੀ ਸਾਰਾ ਟੱਬਰ ਲੱਦ ਲੈਂਦੇ ਆ, ਜਿੱਦ ਕਰਦਾ ਡਰਾਈਵਰ ਮੈਂ ਚਲਾਊਂ, ਗਾਹਾਂ ਜਾ ਕੇ ਲੈ ਕੇ ਕਿਸੇ ਟਾਹਲੀ 'ਚ ਮਾਰਦੇ ਆ ਕਿ ਟਰੱਕ ਥੱਲੇ ਵਾੜ ਦਿੰਦੇ ਆ ਤੇ ਸਾਰਾ ਟੱਬਰ ਮਾਰ ਦਿੰਦੇ ਆ। ਤੁਸੀਂ ਆਪ ਤਾਂ ਮਰਨਾ, ਦੂਜਿਆਂ ਨੂੰ ਕਿਉਂ ਮਾਰਦੇ ਆ? ਇਹ ਗੱਲਾਂ ਦਾ ਖਾਸ ਖਿਆਲ ਰੱਖੋ ਮੇਰਾ ਵੀਰ। ਮੈਂ ਅੱਜ ਦੇਖ ਰਿਹਾ ਵੀ ਜਿੰਨੇ ਬੰਦੇ ਸਾਡੇ ਦਾਰੂ ਨਾਲ ਮਰ ਰਹੇ ਆ, ਓਨੇ ਚਿੱਟੇ ਨਾਲ ਨਹੀਂ ਮਰ ਰਹੇ। ਮੇਰਾ ਇੱਕ ਮਿੱਤਰ ਆ ਮੁੰਡਾ ਢਵਾਲੀ ਪਿੰਡ ਤੋਂ, ਮੈਂ ਨਾਂ ਤਾਂ ਨਹੀਂ ਲਵਾਂਗਾ, ਵੀਹ ਇੱਕੀ ਸਾਲ ਦੀ ਉਮਰ ਆ ਉਹਦੀ, ਦਾਰੂ ਪੀਣ ਲੱਗ ਗਿਆ। ਵੀਹ ਇੱਕੀ ਸਾਲ ਦੀ ਉਮਰ ਕਿੰਨੀ ਕੁ ਹੈ? ਪਹਿਲਾਂ ਹੱਥ ਨੇ ਪੀਂਦਾ ਸੀ, ਫਿਰ ਤੜਕਿਓਂ ਪੀਣ ਲੱਗ ਗਿਆ। ਤੜਕੇ ਪੀਂਦਾ ਪੀਂਦਾ ਪੈਂਕਰੀਆਸ ਹੁੰਦੀ ਜਿਹੜੀ ਇਹ ਖਤਮ ਹੋ ਗਈ, ਡਾਇਲਸਿਸ ਹੋ ਕੇ ਡੀਐਮਸੀ ਦਾਖਲ ਰਿਹਾ ਕਈ ਦਿਨ, ਹੁਣ ਘਰੇ ਆਇਆ। ਕੱਲਾ ਪੁੱਤ ਹੈ, ਪੰਦਰਾਂ ਸੋਲਾਂ ਕਿੱਲਿਆਂ ਦਾ ਮਾਲਕ ਹੈ, ਮਾਂ ਪਿਓ ਯਾਰ ਰੋਂਦੇ ਨਹੀਂ ਝੱਲੇ ਜਾਂਦੇ ਮਗਰੋਂ।
ਲੋਕਾਂ ਦੀ ਫਿਕਰ ਤਾਂ ਬਾਈ ਸਰਕਾਰ ਨੂੰ ਕਰਨੀ ਚਾਹੀਦੀ, ਠੇਕੇ ਤਾਂ ਥਾਂ ਥਾਂ ਖੋਲ੍ਹੇ ਹੋਏ ਆ। ਘ- ਮੈਨੂੰ ਲੱਗਦਾ ਕਿਤੇ ਉਹ ਜੋਮੈਟੋ ਵਾਲਿਆਂ ਨੂੰ ਨਾ ਕਿਤੇ ਕਹਿ ਦੇਣ ਇਹ, ਜਾਂ ਉਹ ਜਿਹੜੇ ਦੂਜੇ ਚੱਲਦੇ ਆ ਜੀ, ਵੀ ਭਾਈ ਦਾਰੂ ਵੀ ਤੁਸੀਂ ਵੰਡਦੇ ਕਰੋ ਘਰ ਘਰ।
ਮੈਂ ਅਪੀਲ ਕਰਦੇ ਹਾਂ Punjab ਦੀ ਜਵਾਨੀ ਨੂੰ ਇੱਕ ਇੱਥੇ ਕਿ ਤੁਸੀਂ ਤਾਂ ਕਿਸੇ ਚਿੱਟੇ ਨਾਲ ਮਰ ਗਏ, ਟੀਕਾ ਲਾ ਕੇ ਮਰ ਗਏ, ਤੁਸੀਂ ਦਾਰੂ ਪੀ ਕੇ ਮਰ ਗਏ, ਤੁਹਾਡੀ ਜਾਨ ਛੁੱਟ ਜਾਂਦੀ ਹੈ। ਪਰ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਜਿਹੜੇ ਪਿਓ ਨੂੰ ਇਹ ਆਸਾਂ ਹੁੰਦੀਆਂ ਕਿ ਮੇਰਾ ਪੁੱਤ ਜਵਾਨ ਹੋ ਗਿਆ, ਗੱਭਰੂ ਹੋ ਗਿਆ ਤੇ ਹੁਣ ਮੇਰੇ ਮੇਰਾ ਸਹਾਰਾ ਬਣੂਗਾ, ਮੇਰੇ ਬੁਢੇਪੇ ਦਾ ਸਹਾਰਾ ਬਣੂਗਾ, ਡੰਗੋਰੀ ਫੜੂਗਾ ਮੇਰੀ। ਤੇ ਇੱਕ ਮਾਂ ਜਿਹੜੀ ਬੜੇ ਸੱਧਰਾਂ ਚਾਵਾਂ ਨਾਲ ਬੱਚੇ ਨੂੰ ਪਾਲਦੀ ਆ, ਨੌ ਮਹੀਨੇ ਪੇਟ 'ਚ ਰੱਖ ਕੇ ਦੁੱਖਾਂ ਤਕਲੀਫਾਂ ਤੋਂ ਬਾਅਦ ਉਹਨੂੰ ਵੀ ਬੜੇ ਚਾਅ ਹੁੰਦਾ ਕਿ ਮੇਰਾ ਪੁੱਤ ਵੱਡਾ ਹੋ ਗਿਆ, ਮੇਰੀ ਧੀ ਵੱਡੀ ਹੋ ਗਈ, ਮੈਂ ਹੁਣ ਵਿਆਹ ਕਰੂੰਗੀ, ਹੈ ਨਾ, ਸਾਰੇ ਆਪਣੇ ਸੁਪਨੇ ਪੂਰੇ ਕਰੂੰਗੀ। ਉਹਨਾਂ ਦਾ ਸਾਰਾ ਕੁਝ ਤਬਾਹ ਹੋ ਜਾਂਦਾ ਬਾਈ, ਉਦੋਂ ਬਾਅਦ ਨਾ ਜਿਉਂਦਿਆਂ 'ਚ ਨਾ ਮਰਿਆਂ 'ਚ। ਆ ਮੈਂ ਤਾਂ ਇਹ ਗੱਲ ਸੁਣਾਈ ਹੈ ਕਿਉਂਕਿ ਮੇਰਾ ਮੇਰੇ ਕਈ ਮੇਰੇ ਨੇੜਲੇ ਮਿੱਤਰਾਂ ਨੇ ਹਾਦਸੇ ਵਾਪਰੇ ਕੁਝ ਪਿਛਲੇ ਦਿਨਾਂ ਦੇ ਵਿੱਚ, ਜਿਨ੍ਹਾਂ ਦੇ ਨੌਜਵਾਨ ਮੁੰਡੇ ਮਰੇ ਆ।
ਉਹ ਦੁੱਖ ਲੈ, ਕੱਲਾ ਕੱਲਾ ਜਵਾਕ ਹੈ। ਇਹ ਵੀ ਅਸੀਂ ਗਲਤ ਪਿਰਤ ਪਾ ਲਈ, ਇੱਕ ਜਵਾਕ ਤੇ ਰਹਿ ਗਏ ਥਲੀ, ਜਵਾਕ ਇੱਕੋ ਜੰਮਣ ਲੱਗ ਗਏ, ਜ਼ਮੀਨਾਂ ਨਾ ਘਟ ਜਾਣ। ਉਹ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਜਦੋਂ ਬਾਹਰ ਵਗ ਗਿਆ, ਜਾਂ ਉਹਦੀ ਮੌਤ ਹੋ ਜਾਂਦੀ ਹੈ, ਜਾਂ ਕੋਈ ਹੋਰ ਗੱਲਬਾਤ ਹੋ ਜਾਂਦੀ ਹੈ, ਜਾਂ ਅਸੀਂ ਡਰਦੇ ਰਹਿੰਦੇ ਵੀ ਕੱਲਾ ਜਵਾਕ ਆ, ਛੱਡ ਪਰ ਯਾਰ, ਘਰੋਂ ਬਾਹਰ ਨਿਕਲਦਾ ਨਾਲ ਨਾਲ ਮਗਰ ਫੋਨ ਕਰਨ ਲੱਗ ਜਾਂਦੇ ਆ, ਹਨਾ। ਤਾਂ ਇਹ ਮੇਰੀ ਅਪੀਲ ਆ, ਬੇਨਤੀ ਆ ਸਾਰਿਆਂ ਨੂੰ ਵੀ ਬਾਈ ਜਵਾਕ ਇੱਕ ਨਾ ਰੱਖੋ। ਇਹ ਗੱਲ 'ਚ ਨਾ ਆਪਾਂ ਅੱਗੇ ਵੀ ਸ਼ੇਰਾਂ ਦੀ ਗਿਣਤੀ ਥੋੜ੍ਹੀ ਹੁੰਦੀ ਹੈ, ਕਈ ਵਾਰੀ ਕਤੀੜ ਇਕੱਠੇ ਹੋ ਕੇ ਸ਼ੇਰ ਨੂੰ ਘੇਰ ਕੇ ਮਾਰ ਵੀ ਦਿੰਦੇ ਆ। ਇਹ ਸਾਡੇ ਇਹ ਪੱਖ ਤੋਂ ਵੀ ਆਪਾਂ ਧਿਆਨ ਦੇਗੇ, ਜਿੰਨੇ ਵੱਧ ਹੋਣਗੇ ਕੋਈ ਗੱਲ ਨਹੀਂ, ਜ਼ਮੀਨਾਂ ਉਨੀਆਂ ਹੀ ਬਣਾ ਲੈਣਗੇ ਜਿੰਨੇ ਕਮਾਈ। ਅੱਗੇ ਕੀ ਸੀ, ਸੱਤਰ ਦਾ, ਸੱਠ ਦਾ, ਅੱਸੀ ਦਾ ਜਿਹੜਾ ਦੌਰ ਆ, ਉਹ ਦੌਰ 'ਚ ਕਿਸੇ ਦੇ ਚਾਰ ਮੁੰਡੇ ਆ, ਕਿਸੇ ਦੇ ਪੰਜ ਮੁੰਡੇ ਆ, ਕਿਸੇ ਦੇ ਸੱਤ ਜਵਾਕ ਹੈ, ਦੋ ਕੁੜੀਆਂ ਚਾਰ ਮੁੰਡੇ, ਐ ਇੰਨੇ ਇੰਨੇ ਜਵਾਕ ਆ ਲੋਕਾਂ ਦੇ। ਹੁਣ ਆ ਜਿਹੜਾ ਚੱਲਿਆ ਦੌਰ ਦੋ ਹਜ਼ਾਰ ਤੋਂ ਬਾਅਦ, ਜੇ ਪਹਿਲਾ ਮੁੰਡਾ ਹੋ ਗਿਆ ਦੂਜਾ ਲੈਣਾ ਹੀ ਨਹੀਂ। ਇੱਕ ਬਿਮਾਰੀ ਹੋਰ ਤੁਹਾਨੂੰ ਦੱਸ ਦਿੰਦਾ, ਹੁਣ ਆਹ ਸੁਣ ਲਓ ਗੱਲ। ਮੈਂ ਅੱਜ ਹੀ ਤੜਕੇ ਮੇਰੇ ਪਿੰਡੋਂ ਡੈਰੀ ਤੋਂ ਖੜ ਗਿਆ, ਮੈਂ ਉੱਥੇ ਦੁੱਧ ਵਾਲਾ ਮੁੰਡਾ, ਮੇਰੇ ਪਿੰਡ ਦਾ ਬੱਗਾ ਮੁੰਡਾ, ਉਹ ਕਹਿੰਦਾ ਬਾਈ ਮੇਰੇ ਸੈਂਪਲ ਫੇਲ ਹੋਣ ਲੱਗ ਗਏ ਦੁੱਧ ਦੇ। ਮੈਂ ਕਾਰਨ ਕੀ? ਉਹ ਕਹਿੰਦਾ ਉੱਲੀ ਆਉਣ ਲੱਗ ਗਈ ਦੁੱਧ ਦੀ। ਆਹ ਚਾਰ ਉੱਲੀ ਲਿਆ ਰਿਹਾ, ਉੱਲੀ ਦੇ ਨਾਲ ਤੁਹਾਨੂੰ ਕੈਂਸਰ ਦਾ ਰੋਗ ਵੱਟ ਤੇ ਪਿਆ। ਇਹ ਮੈਨੂੰ ਗਾਲਾਂ ਬਹੁਤ ਕੱਢੀਆਂ ਜਦੋਂ ਪਿੱਛੇ ਵੀ ਮੈਂ ਇੱਕ ਵੀਡੀਓ ਪਾਈ ਸੀ, ਮੈਂ ਕਿਹਾ ਚਾਰ ਚਾਰ ਮੱਕੀ ਦਾ, ਮੈਂ ਕਿਹਾ ਨਾ ਪਾਓ, ਇਹ ਮਾੜਾ ਮਾੜਾ।
ਜਿਹੜਾ ਅਚਾਰ ਹੈ।
ਹੁਣ ਜਿਹਦਾ ਚਲੋ ਰੱਖੇ ਆ ਕੋਈ ਵੀਹ ਪੱਚੀ ਕੋਈ ਪਸ਼ੂ ਰੱਖੇ ਆ, ਕੋਈ ਡੈਰੀ ਖੋਲੀ ਆ, ਉਹ ਤਾਂ ਮੰਨ ਲਿਆ ਮਜਬੂਰੀ ਹੈ। ਜਿਹਦਾ ਡੂਢ ਖੋਲਾ ਉਹ ਵੀ ਚਾਰ ਪਾਉਣ ਦਾ ਵੱਢਣ ਦਾ ਮਾਰਾ ਹੈ। ਨਹੀਂ ਮੈਂ ਕਹਿੰਦਾ ਮੰਨ ਲਿਆ ਮੈਂ ਹਰ ਹਰ ਚੀਜ਼ ਮੈਂ ਹਾਈ ਮੈਂ ਮੰਨ ਲਿਆ, ਜਾਨ ਨਾਲੋਂ ਮਹਿੰਗੀ ਚੀਜ਼ ਕਿਹੜੀ ਆ? ਜੇ ਤੁਹਾਡੀ ਜਾਨ ਨਾ ਬਚੀ, ਤੁਸੀਂ ਡੀ ਐਮ ਸੀ ਜਾਓ, ਸਾਲ ਸਾਲ ਦੇ ਜਵਾਕ ਕੈਂਸਰ ਨਾਲ ਪੀੜਤ ਨੇ, ਸ਼ੂਗਰ ਨਾਲ ਪੀੜਤ ਨੇ, ਜਿਉਂਦੇ ਜਵਾਕ ਸਾਡੇ ਅਪਾਹਜ ਪੈਦਾ ਹੋ ਰਹੇ ਆ। ਅਸੀਂ ਤਾਂ ਜ਼ਹਿਰ ਖਾ ਰਹੇ ਹਾਂ ਯਾਰ, ਅਸੀਂ ਇੱਧਰ ਨੂੰ ਵੀ ਨਹੀਂ ਧਿਆਨ ਦੇ ਰਹੇ ਵੀ ਅਸੀਂ ਭਾਈ ਘੱਟੋ ਘੱਟ ਸਾਡੇ ਕੋਲੇ ਆਪਣੀਆਂ ਜਿੰਨੀਆਂ ਜੋਗਰੀਆਂ ਜ਼ਮੀਨਾਂ ਹੈਗੀਆਂ, ਕੋਈ ਕਨਾਲ ਦੋ ਕਨਾਲ 'ਚ ਆਪਣੇ ਜੋਗਰਾ ਕੋਈ ਪੱਠੇ ਬੀਜ ਲਓ, ਕੋਈ ਆਪਣੇ ਜੋਗਰੀ ਕਣਕ ਬਿਨਾਂ ਰੇਹਾਂ ਸਪਰੇਆਂ ਵਾਲੀ ਲਾ ਲਓ, ਕੋਈ ਦਾਲ ਸਬਜ਼ੀ ਲਾ ਲਓ, ਕੋਈ ਗੰਨੇ ਬੀਜ ਲਓ। ਅਸੀਂ ਮੇਰੀ ਨਾ ਪਰਸੋਂ ਦਸ ਦਿਨ ਪਹਿਲਾਂ ਨਾ ਥਲੀ ਆਸਟ੍ਰੇਲੀਆ ਗੱਲ ਹੋਈ ਮੇਰੇ ਕਿਸੇ ਮਿੱਤਰ ਨਾਲ, ਉਹ ਕਹਿੰਦਾ ਬਾਈ ਸੌ ਰੁਪਏ ਕਿੱਲੋ ਗੁੜ, ਜਿੰਨਾ ਵੀ ਤੁਹਾਡਾ ਇੱਕ ਨੰਬਰ ਦਾ ਗੁੜ ਚਾਹੀਦਾ, ਪਰ ਸੌ ਰੁਪਏ ਕਿੱਲੋ ਅਸੀਂ ਇੱਥੋਂ ਚੱਕ ਲਾਂਗੇ ਆ ਕੇ। ਅਸੀਂ ਕਿਉਂ ਨਹੀਂ ਉਹ ਕਿੱਤੇ ਅਪਣਾਉਂਦੇ? ਸਬਜ਼ੀ ਦਾ ਕਿੱਤਾ, ਕੋਈ ਗੁੜ ਦਾ ਘਲਾੜਾ ਲਾ ਲਓ, ਅੱਗੇ ਘਲਾੜੇ ਲੱਗੇ ਹੁੰਦੇ, ਹਰ ਬੰਦੇ ਦੇ ਘਰੇ ਅੱਗੇ ਗੁੜ ਹੁੰਦਾ, ਆਪੋ ਆਪ ਕੋਈ ਦੋ ਕਨਾਲਾਂ, ਕੋਈ ਕਨਾਲ, ਕੋਈ ਚਾਰ ਕਨਾਲਾਂ ਬੰਦੇ ਦੇ ਕਮਾਦ ਲਾਇਆ ਹੁੰਦਾ। ਜਾਣੀ ਇਹ ਚੀਜ਼ਾਂ ਜਿੱਥੇ ਸਾਨੂੰ ਇਕੱਠੇ ਹੋ ਕੇ ਵਿਚਾਰਨ ਦੀ ਲੋੜ ਹੈ ਵੀ ਜੇ ਅਸੀਂ ਬਚਣਾ ਤਾਂ ਸਾਨੂੰ ਕੁਦਰਤੀ ਬਿਨਾਂ ਰੇਹਾਂ ਸਪਰੇਹਾਂ ਤੇ ਆਉਣਾ ਪੈਣਾ, ਉਧਰ ਨੂੰ ਮੁੜਨਾ ਪੈਣਾ। ਤੂੰ ਅੱਜ ਤੋਂ ਥਲੀ ਚਾਲੀ ਸਾਲ ਪਹਿਲਾਂ ਜਾ ਵੜਾ, ਅਸੀਂ ਸਾਡੇ ਬਜ਼ੁਰਗ ਮੰਡੀ ਦੇ ਵਿੱਚੋਂ ਦੋ ਚੀਜ਼ਾਂ ਮੁੱਲ ਖਰੀਦਦੇ ਸੀ, ਇੱਕ ਤਾਂ ਨੂਨ ਵਾਲੀ ਥੈਲੀ ਤੇ ਇੱਕ ਚਾਹ ਪੱਤੀ, ਤੀਜੀ ਚੀਜ਼ ਅਸੀਂ ਖਰੀਦ ਨਹੀਂ ਸੀ। ਕੁੱਲ ਦਾਲ, ਸਬਜ਼ੀ, ਮਸਾਲੇ, ਅੱਗ ਵੀ ਸਾਡੀਆਂ ਬੁੜੀਆਂ ਪਾਥੀ ਹਾਰੇ 'ਚ ਦੱਬ ਦਿੰਦੀਆਂ ਸੀ, ਤੜਕੇ ਉਹੀ ਕੱਢ ਕੇ ਅੱਗ ਬਾਲ ਲੈਂਦੀਆਂ ਸੀ। ਅਸੀਂ ਡੱਬੀ ਵੀ ਨਹੀਂ ਲੈਂਦੇ ਸਿੱਖਾਂ ਦੀ। ਅੱਜ ਅਸੀਂ ਸਾਨੂੰ ਇਹ ਕਾਰਪੋਰੇਟਾਂ ਨੇ ਕੁੱਲ ਚੀਜ਼ ਨਿਰਭਰ ਕਰਤਾ ਬਾਜ਼ਾਰਾਂ ਤੇ। ਇਹੀ ਤਾਂ ਸਕੀਮ ਆ ਵੀ ਜ਼ਮੀਨਾਂ 'ਚੋਂ ਕੱਢ ਕੇ। ਹੁਣ ਅੱਜ ਇੱਕ ਆਮ ਗੱਲ ਪ੍ਰਚਲਿਤ ਕੀਤੀ ਜਾ ਰਹੀ ਹੈ, ਖੇਤੀ ਜੀ ਮੁਨਾਫੇ ਦਾ ਧੰਦਾ ਨਹੀਂ ਰਿਹਾ, ਇਹਦਾ ਜੀ ਘੱਟ, ਖੇਤੀ 'ਚ ਕੀ ਰੱਖਿਆ, ਖੇਤੀ ਆਮ ਹੀ ਗੱਲ ਆ। ਇਸੇ ਕਰਕੇ ਸਾਡੇ ਲੋਕਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਇਹ ਖੇਤੀ 'ਚੋਂ ਕੱਢ ਕੇ, ਤੇ ਮੇਰੀ ਗੱਲ ਯਾਦ ਰੱਖੀ, ਜਿੱਦੇ ਆ ਜ਼ਮੀਨਾਂ ਖੋਹ ਲਈਆਂ ਇਹਨਾਂ ਲੋਕਾਂ ਤੋਂ, ਇਹਨਾਂ ਕਾਰਪੋਰੇਟਰ ਨੇ ਪੰਜਾਹ ਪੰਜਾਹ ਹਜ਼ਾਰ ਏਕੜ ਦੇ ਬਣਾ ਲਏ ਇੱਥੇ ਫਾਰਮ, ਉਹਦੇ ਦੇਖੀ ਵੀ ਸਾਡੇ ਲੋਕਾਂ ਨੂੰ ਗਿੱਠ ਥਾਂ ਨਹੀਂ ਭਾਲੀ ਥਿਆਉਣੀ, ਜਿਹੜਾ ਵੇਚ ਵੇਚ ਭੱਜ ਰਹੇ ਆ। ਕਿਉਂਕਿ ਆਉਣ ਵਾਲਾ ਸਮਾਂ ਜਿਹੜੀ ਜੰਗ ਹੋਣੀ ਆ ਦੁਨੀਆ ਦੀ, ਸੰਸਾਰ ਜੰਗ, ਉਹ ਭੋਜਨ ਤੇ ਪਾਣੀ ਕਰਕੇ ਹੋਣੀ ਹੈ। ਤੇ ਭੋਜਨ ਤੇ ਪਾਣੀ ਸਾਡੇ ਕੋਲ ਸਭ ਤੋਂ ਵਾਧੂ ਹੈ। ਜਿਹੜਾ ਪਾਣੀ ਸਾਡਾ ਹਿਮਾਚਲ ਤੋਂ ਮੋੜ ਕੇ ਲੈ ਗਏ ਅੱਜ, ਇਹ ਇਹੀ ਪਾਣੀ ਲਿਆਉਣਗੇ ਇੱਥੇ ਹੀ ਦਰਿਆਵਾਂ ਦਾ, ਜਿਹਦੇ ਜ਼ਮੀਨਾਂ ਸਾਡੇ ਕੋਲੋਂ ਖੋਹ ਲਈਆਂ। ਪਰ ਸਾਡੇ ਲੋਕ ਨਾ ਅੱਡੀਆਂ ਚੱਕ ਕੇ ਫਾਹਾ ਬਹੁਤ ਲੈਂਦੇ ਆ। ਕਿੱਲਾ ਡੂਢ ਹੁੰਦਾ, ਕਿੱਲੇ ਢਾਈ ਹੁੰਦੇ ਆ, ਟਰੈਕਟਰ ਜੌਂਡੀਅਰ, ਟਰੈਕਟਰ ਵੱਡਾ ਸਵਰਾਜ। ਅੱਡੀਆਂ ਚੱਕ ਕੇ ਫਾਹਾ ਨਾ ਲਓ। ਮੈਂ ਗੱਲ ਕਰੀ ਆ, ਇੱਕ ਦੋ ਦੋ ਕਿੱਲਿਆਂ ਵਾਲੇ ਐਡੇ ਐਡੇ ਮਹਿੰਗੇ ਟਰੈਕਟਰ ਲਈ ਜਾਂਦੇ ਆ, ਵਿਆਹਾਂ ਤੇ ਖਰਚਾ, ਭੋਗਾਂ ਤੇ ਖਰਚਾ। ਮੈਂ ਬਰਨਾਲੇ ਵਿਆਹ ਗਿਆ, ਮਹਿਲ ਕਲਾਂ ਦੇ ਬੰਦੇ ਦਾ ਵਿਆਹ ਸੀ, ਤੀਹ ਕਿੱਲੇ ਚਾਲੀ ਕਿੱਲੇ ਪੈਲੀ ਆ ਬੰਦੇ ਕੋਲੇ। ਮੈਂ ਵੈਸੇ ਹੀ ਪੁੱਛਣ ਲੱਗ ਗਿਆ, ਮੈਂ ਬਾਈ ਕਿੰਨਾ ਖਰਚਾ ਆਜੂ? ਕਹਿੰਦਾ ਸੱਠ ਲੱਖ ਰੁਪਈਆ ਖਰਚਾ। ਸੱਠ ਸੱਠ ਲੱਖ ਰੁਪਈਆ ਖਰਚਾ ਵਿਆਹਾਂ ਦੇ ਉੱਤੇ ਯਾਰ, ਪੰਜ ਸੱਤ ਪ੍ਰਕਾਰ ਦੀ ਮੱਛੀ ਉੱਥੇ ਤੇ ਪੰਜ ਸੱਤ ਪ੍ਰਕਾਰ ਦਾ ਹੋਰ ਮੀਟ ਮੂਟ ਚਲਾਇਆ। ਮੈਂ ਕਿਹਾ ਬਾਈ ਸੱਠ ਲੱਖ, ਦੋ ਕਿੱਲਿਆਂ ਦੀ ਕੀਮਤ ਤੂੰ ਇੱਕ ਪੰਜਾਂ ਘੰਟਿਆਂ 'ਚ ਲਾਤੀ, ਇਹਦਾ ਫਾਇਦਾ ਤਾਂ ਕੋਈ ਹੋਇਆ ਨਹੀਂ।
ਕਈ ਵਾਰ ਫਿਰ ਬਾਅਦ ਦੇ ਵਿੱਚ ਬਾਈ ਫੋਨ ਕਰਦੇ ਆ ਵੀ ਹੁਣ ਤਲਾਕ ਕ- ਕਰਵਾ ਦਿਓ, ਉਹ ਤਾਂ ਆਹੀ ਜਿਹੀ ਨਿਕਲ ਗਈ।
ਇਹ ਜਿਹੜੇ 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 ਤਕੜੇ ਜਿਨ੍ਹਾਂ ਕੋਲ ਸਰਦੇ ਵਰਦੇ ਆ, ਉਹ ਗਾਹਾਂ ਬੰਝ ਗੱਡ ਜਾਂਦੇ ਆ। ਜਿਹੜੇ ਵਿਚਾਰੇ ਮਾਤੜ ਆ ਉਹਨਾਂ ਨੂੰ ਵੀ ਉਹ ਦੇਖੋ ਦੇਖ, ਚਾਹੇ ਅੱਧਾ ਕਿੱਲਾ ਧਰਨਾ ਪੈ ਜੇ ਕਿੱਲਾ, ਉਹ ਦੇਖੋ ਦੇਖ ਹੀ ਖਰਚਾ ਕਰ ਦਿੰਦੇ ਆ ਮੁੰਡੇ ਦੇ ਕੁੜੀ ਦੇ ਵਿਆਹ ਦੇ ਉੱਤੇ। ਦੂਜੀ ਗੱਲ ਇੱਕ ਹੋਰ ਸੁਣ ਲਾ, ਮੈਂ ਆਪਣੇ ਪਿੰਡ ਦੀ ਸੁਣਾਉਣਾ। ਮੇਰੇ ਪਿੰਡ ਮੁੰਡੇ ਨੇ ਘਰ ਪਾਇਆ, ਘਰ ਪਾਇਆ ਤਿੰਨ ਕਨਾਲਾਂ ਜ਼ਮੀਨ ਵੇਚ ਕੇ। ਮੈਂ ਕਿਹਾ ਕੀ ਤੇਰਾ ਧਰਿਆ ਪਿਆ ਸੀ, ਉਹ ਤਿੰਨ ਕਨਾਲਾਂ ਜ਼ਮੀਨ ਕਿਉਂ ਵੇਚੀ? ਘਰ ਤੈਨੂੰ ਕੋਈ ਕਮਾਈ ਦੇਊਗਾ? ਇੱਟਾਂ ਖੜੀਆਂ ਕਰਤੀਆਂ ਜ਼ਮੀਨ ਚੋਂ, ਤੂੰ ਤਿੰਨ ਕਨਾਲਾਂ ਚ ਕੁਛ ਨਾ ਕੁਛ ਕਮਾਉਂਦਾ। ਇਹ ਸਾਡੇ ਲੋਕਾਂ ਨੂੰ ਸਮਝਣਾ ਪੈਣਾ ਵੀ ਜਿੰਨਾ ਸਾਦਾ ਜੀਵਨ ਰੱਖੋਗੇ, ਕੱਖ ਨਹੀਂ ਰੱਖਿਆ ਫੁਕਰਪਣੇ 'ਚ, ਜਿੱਡਾ ਮਰਜ਼ੀ ਬ੍ਰਾਂਡ ਪਾਈ ਫਿਰੋ। ਇਹ ਬੰਦੇ ਦੇ ਕਿਰਦਾਰ ਬੋਲਦੇ ਹੁੰਦੇ, ਬ੍ਰਾਂਡ ਨਹੀਂ ਬੋਲਦੇ ਹੁੰਦੇ। ਕਿਰਦਾਰ ਉੱਚੇ ਤੇ ਸੁੱਚੇ ਕਰੋ ਤਾਂ ਤੁਹਾਡੀ ਜ਼ਿੰਦਗੀ ਸੌਖੀ ਹੋਣੀ ਹੈ ਬਾਈ।